ਸਾਢੇ ਸਤਾਈ ਕਿੱਲੇ ਜ਼ਮੀਨ ਲੈ ਕੇ ਆਏ ਬਾਈ ਜੀ, ਸਾਢੇ ਸਤਾਈ ਕਿੱਲੇ ਜ਼ਮੀਨ ਹੈ। ਦੋ ਮੋਟਰਾਂ ਨੇ, ਵਿੱਚ ਮਿੱਠਾ ਪਾਣੀ ਹੈ, ਦੋ ਮੋਟਰਾਂ, ਮਿੱਠਾ ਪਾਣੀ, ਵਿੱਚ ਮਕਾਨ ਬਣੇ ਹੋਏ ਨੇ। ਰੇਟ ਛੇ ਲੱਖ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੇ ਮੌਕੇ ਤੇ ਕਣਕ ਤੁਸੀਂ ਦੇਖ ਸਕਦੇ ਬਾਈ, ਪੂਰੀ ਟੌਪ ਦੀ ਖੜੀ ਹੈ ਤੇ ਰੋਡ ਵਿੱਚ ਦੀ ਲੰਘਦਾ ਬਾਈ, ਰੋਡ ਦੇ ਉੱਤੇ ਜ਼ਮੀਨ ਆ, ਰੋਡ ਵਾਹਣ ਦੇ ਵਿੱਚ ਦੀ ਲੰਘਦਾ, ਰਾਹ ਪਹੀ ਦਾ ਕੋਈ ਰੌਲਾ ਨਹੀਂ, ਕਿਸੇ ਨਾਲ ਕਿਸੇ ਦਾ ਵੱਟ ਬੰਨੇ ਦਾ ਰੌਲਾ ਨਹੀਂ। ਪੂਰੀ ਟੌਪ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਇਆ। ਰੇਟ ਸਿਰਫ ਛੇ ਲੱਖ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇਣੀ ਆ। ਪੱਕੀ ਰਜਿਸਟਰੀ ਵਾਲਾ ਵਾਹਣ ਆ, ਕੋਈ ਐ ਨਹੀਂ ਕੋਈ ਰਜਿਸਟਰੀ ਨਹੀਂ ਹੋਣੀ ਜਾਂ ਕੁਝ ਹੋਰ ਨਹੀਂ ਹੋਣਾ ਬਾਈ ਜੀ, ਪੱਕੀ ਰਜਿਸਟਰੀ ਵਾਲਾ ਵਾਹਣ ਹੈ। ਕਣਕ ਤੁਸੀਂ ਦੇਖ ਸਕਦੇ ਹੋ, ਪੱਧਰ ਵਾਹਣ, ਜ਼ੀਰੋ ਲੈਵਲ ਵਾਹਣ ਹੈ ਬਾਈ, ਸਾਰਾ ਪੱਧਰ ਵਾਹਣ ਹੈ ਜੀ। ਤੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮੋਟਰ ਵਾਲਿਆਂ ਨੇ ਦੋ ਮੋਟਰਾਂ ਲਵਾ ਰੱਖੀਆਂ, ਮਿੱਠਾ ਪਾਣੀ ਹੈ। ਪਿੰਡ ਤੋਂ ਸਿਰਫ ਦੋ ਕਿਲੋਮੀਟਰ, ਜਾਣੀ ਕਿ ਪਿੰਡ ਦੀ ਨਈ ਵਾਲਾ ਵਾਹਣ ਆਪਾਂ ਕਹਿ ਸਕਦੇ ਹਾਂ ਬਾਈ ਜੀ। ਪਿੰਡ ਦੀ ਨਈ ਵਾਲਾ ਵਾਹਣ ਪਿੰਡ ਤੋਂ ਸਿਰਫ ਦੋ ਕਿਲੋਮੀਟਰ ਦੂਰ ਹੈ ਜੀ। ਸਾਰੇ ਵਾਹਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ, ਪਸ਼ੂਆਂ ਦੀ ਕੋਈ ਮਾਰ ਨਹੀਂ, ਪਰ ਫਿਰ ਵੀ ਬੰਦਿਆਂ ਨੇ ਹਨਾ ਵੀ ਤਾਰਬੰਦੀ ਕਰ ਰੱਖੀ ਹੈ ਬਾਈ ਜੀ ਸਾਰੇ ਵਾਹਣ ਉੱਤੋਂ ਦੀ। ਠੀਕ ਹੈ ਜੀ। ਤੇ ਤੁਸੀਂ ਆਹ ਮੋਟਰਾਂ ਦੇਖ ਸਕਦੇ ਹੋ ਬਾਈ ਜੀ, ਮੋਟਰਾਂ ਵੀ ਦਿਖਾਉਣੇ ਤੁਹਾਨੂੰ। ਤੇ ਕਣਕ ਦੇਖ ਲਓ ਪਹਿਲਾਂ ਤੁਸੀਂ, ਕਣਕ ਖੜੀ ਹੋਈ ਸਾਰੀ ਚੈੱਕ ਕਰ ਸਕਦੇ ਹੋ। ਤੇ ਦੋ ਮੋਟਰਾਂ ਜੀ, ਸਾਢੇ ਸਤਾਈ ਕਿੱਲੇ, ਮਿੱਠਾ ਪਾਣੀ, ਪਿੰਡ ਤੋਂ ਦੋ ਕਿਲੋਮੀਟਰ ਦੂਰ, ਸਾਰੇ ਵਾਹਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ ਜੀ। ਰੇਟ ਛੇ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਹੁਣ ਆਪਾਂ ਕਰ ਲੈਂਦੇ ਹਾਂ ਬਾਈ ਜੀ ਲੋਕੇਸ਼ਨ ਦੀ ਗੱਲ ਵੀ ਕਿੱਥੇ ਕੁ ਕਰਕੇ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਪਿੰਡ ਦਾ ਨਾਂ ਹੈਗਾ ਚੰਨੀ ਤੇ ਕੋਲਾਇਤ, ਬੀਕਾਨੇਰ, ਰਾਜਸਥਾਨ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਮੋਬਾਈਲ ਨੰਬਰ ਵੀਰ ਹੋਰਾਂ ਦਾ ਸਕਰੀਨ ਉੱਪਰ ਚਲਾ ਦਿੱਤਾ ਗਿਆ, ਇਹ ਨੰਬਰ ਹੈ ਜੀ ਮਾਲਕਾਂ ਦਾ, ਜਿਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਜ਼ਮੀਨ ਖਰੀਦ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਬਾਈ ਜੀ, ਕੋਈ ਰੌਲਾ ਨਹੀਂ, ਵਧੀਆ ਪੱਕੀ ਰਜਿਸਟਰੀ ਵਾਲਾ ਵਾਹਣ ਤੇ ਪਾਣੀ ਚੈੱਕ ਕਰੋ ਬਾਈ ਜੀ, ਪਾਣੀ ਦਾ ਲੈਵਲ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ ਹਨਾ। ਤੇ ਵਧੀਆ ਪਾਣੀ ਬਾਈ, ਫੁੱਲ ਪ੍ਰੈਸ਼ਰ ਹੈ, ਕੋਈ ਐ ਨਹੀਂ ਪਾਣੀ ਆ ਕੋਈ ਉਹ ਆ, ਮਿੱਠੇ ਪਾਣੀ ਤੇ ਪ੍ਰੈਸ਼ਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਖੁੱਲਾ ਪਾਣੀ ਪੂਰਾ ਟੌਪ ਹਨਾ, ਵਾਧੂ ਲਾਈਟ ਆਉਂਦੀ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਵਾਹਣ ਦੇ ਵਿੱਚ। ਤੇ ਬਾਕੀ ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ। ਇਦੋਂ ਘੈਂਟ ਅਸੀਂ ਪੰਜਾਬ ਦੀ ਸਸਤੀ ਜ਼ਮੀਨ ਤੁਹਾਡੇ ਲਈ ਬਿਲਕੁਲ ਘੱਟ ਰੇਟ ਦੀ ਜ਼ਮੀਨ ਲੈ ਕੇ ਆਵਾਂਗੇ, ਉਹ ਵੀ ਜ਼ਰੂਰ ਦੇਖਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ।